ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi ਚੈਨਲ ਆਉਣ 'ਤੇ ਅਸੀਂ ਆਨੰਦ ਭਰਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਅਤੇ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਹਾਂ ਅਤੇ ਤੁਹਾਡੀ ਰਾਜੀ ਖੁਸ਼ੀ ਦੀ ਅਸੀਂ ਕਾਮਨਾ ਕਰਦੇ ਹਾਂ। ਇਸੇ ਲਈ ਤਾਂ ਤੁਹਾਨੂੰ ਖੁਸ਼ ਰੱਖਣ ਲਈ ਨਵੇਂ ਨਵੇਂ ਗੀਤ ਲੱਭ ਕੇ ਲਿਆਈਦੇ ਨੇ, ਸੁਣਾਉਂਦੇ ਹਾਂ। ਅਤੇ ਇਹ ਜਿਹੜਾ ਅੱਜ ਮੈਂ ਤੁਹਾਨੂੰ ਇਹ ਗੀਤ, ਇਹ ਬੋਲੀਆਂ ਨੁਮਾ ਗੀਤ ਹੈ। ਇਹਨੂੰ ਸਾਨੂੰ ਭੈਣਾਂ ਤੋਂ ਪਤਾ ਲੱਗਿਆ ਵੀ ਇਹਨੂੰ ਪਹਿਲਾਂ ਹੇਲੀਆਂ ਕਹਿੰਦੇ ਸੀ, ਕਿਉਂਕਿ ਬੋਲੀ ਬਦਲਦੀ ਜਾਂਦੀ ਆ, ਆਪਾਂ ਤਾਂ ਪਤਾ ਨਹੀਂ, ਪਰ ਇਹ ਕਹਿੰਦੇ ਵੀ ਅਸੀਂ ਇਹਨੂੰ ਹੇਲੀਆਂ ਕਹਿੰਦੇ ਸੀ ਇਸ ਤਰ੍ਹਾਂ ਦੇ ਗੀਤਾਂ ਨੂੰ। ਅਤੇ ਇਹ ਹੈ ਜੁੜਵੀਆਂ ਬੋਲੀਆਂ, ਅਤੇ ਤੁਸੀਂ ਧਿਆਨ ਨਾਲ ਸੁਣਿਓ ਅਤੇ ਬਹੁਤ ਹੀ ਪਿਆਰੀਆਂ ਬੋਲੀਆਂ ਨੇ। ਅਤੇ ਇਸ ਤੋਂ ਬਾਅਦ ਫਿਰ ਮੈਂ ਜਿਹੜਾ ਨੁਕਤਾ ਪਾਉਂਗੀ ਉਹ ਸ਼ੂਗਰ, ਪਹਿਲਾਂ ਵੀ ਇਹ ਰਿਪੀਟ ਹੋ ਰਿਹਾ ਹੁਣ ਤਾਂ। ਅਤੇ ਸ਼ੂਗਰ ਲਈ ਕਹਿੰਦੇ ਇਹ ਇੱਕ ਰਾਮਬਾਣ ਦਵਾਈ ਹੈ, ਮਹਾਰਾਜ ਕੌਸ਼ਕੀ ਜੀ ਨੇ ਦੱਸਿਆ ਹੋਇਆ। ਅਤੇ ਇਹ ਮੈਂ ਉਸ ਤੋਂ ਬਾਅਦ ਪਾਊਂ ਤੁਸੀਂ ਅਤੇ ਨਾ ਬਿਮਾਰੀ ਤੋਂ ਖਹਿੜਾ ਛੁੱਟਦਾ। ਦਵਾਈਆਂ ਵੀ ਤਾਂ ਲੈਂਦੇ ਹੋ ਡਾਕਟਰਾਂ ਦੀਆਂ, ਹੈ ਨਾ, ਅਤੇ ਉਹ ਥੋੜ੍ਹਾ ਮੋਟਾ ਦਬ ਜਾਂਦੀ ਹੈ, ਫਿਰ ਇਹ ਕਹਿੰਦੇ ਮੁੜ ਕੇ ਜੜ੍ਹ ਤੋਂ ਹੀ ਖਤਮ ਹੁੰਦੀ ਹੈ। ਇਹ ਜ਼ਰੂਰ ਤੁਸੀਂ ਕਰਕੇ ਦੇਖਣਾ ਜਿਹਨੂੰ ਕਿਸੇ ਨੂੰ ਇਹ ਰੋਗ ਹੈਗਾ। ਅਤੇ ਜੇ ਹੋਰ ਤੁਹਾਨੂੰ ਨਹੀਂ ਤਾਂ ਕਿਸੇ ਨੂੰ ਹੋਰ ਆਪਾਂ ਨੂੰ ਹੁੰਦਾ, ਉਹ ਕਿਸੇ ਨੂੰ ਹੋਰ ਜ਼ਰੂਰ ਦੱਸੋ ਭਾਈ ਆਹ ਕਰਕੇ ਦੇਖ ਲਓ, ਹੈ ਨਾ, ਅਤੇ ਪੁੰਨ ਦੇ ਭਾਗੀ ਬਣਿਓ ਤੁਸੀਂ। ਅਤੇ ਲਓ ਆ ਜਾਓ ਫਿਰ ਆਪਾਂ ਆਪਣੇ ਸੱਭਿਆਚਾਰ ਵੱਲ, ਹੈ ਨਾ, ਅਤੇ ਸੁਣੋ ਫਿਰ ਇਹ ਸਾਡਾ, ਇਹਨੂੰ ਕੀ ਕਹਿੰਦੇ ਆ, ਹੇਲੀਆਂ, ਹੈ ਨਾ, ਬੋਲੀਆਂ ਨੁਮਾ ਗੀਤ ਹੈ ਇਹ। ਅਤੇ ਲਓ ਮਾਣੋ ਇਸ ਦਾ ਆਨੰਦ ਅਤੇ ਇਹਨਾਂ ਨੂੰ ਜ਼ਰੂਰ ਗਾਇਆ ਕਰਿਓ। ਅੱਛਾ, ਜੇ ਅਸੀਂ ਬਟਨ ਕਹਿ ਦਿੰਦੇ ਹਾਂ, ਉਹ ਕਹਿੰਦੇ ਪਹਿਲਾਂ ਬਦਾਮ ਹੀ ਕਹਿੰਦੇ ਸੀ, ਤਾਂ ਪਤਾ ਬਦਾਮ ਖਾਣ ਵਾਲੇ ਹੁੰਦੇ ਨੇ, ਪਰ ਉਹ ਕਹਿੰਦੇ ਜਿਹੜੇ ਬਟਨ ਲਾਏ ਸੀ ਪਹਿਲਾਂ ਲੇਡੀਜ਼ ਉਹਨੂੰ ਬਦਾਮ ਕਹਿੰਦੇ ਹੁੰਦੇ ਆ। ਅਸੀਂ ਗੀਤ ਦੇ ਵਿੱਚ ਫਿਰ ਬਦਾਮ ਹੀ ਬੋਲਾਂਗੇ, ਹੈ ਨਾ, ਕਿਉਂਕਿ ਪੁਰਾਣਾ ਜਿਵੇਂ ਹੈ ਉਸ ਤਰ੍ਹਾਂ ਹੀ ਇਹ ਤੁਹਾਨੂੰ ਸੁਣਾਉਂਦੇ ਹਾਂ।
ਇਹ ਜੀਰੀ ਦੇ ਨਾਲ ਹੁੰਦੇ ਬਦਾਮ।
ਇਹ ਸੁਣੋ, ਇਹ ਤੁਸੀਂ ਸੁਣੋਗੇ ਸਾਥੋਂ ਹੀ, ਪਹਿਲਾਂ ਤੁਸੀਂ ਨਹੀਂ ਸੁਣਿਆ ਹੋਣਾ, ਹੈ ਨਾ। ਮੇਰੀ ਨਣਦ ਆਈ ਸੀ ਬੀਰੂ ਰਮਾਣਾ ਦੀ ਮੰਮੀ, ਉਹ ਸਾਨੂੰ ਉਹਨੇ ਫਿਰ ਸਾਨੂੰ ਇਹ ਦੱਸਿਆ, ਕਹਿੰਦੀ ਬਦਾਮ ਕਹਿੰਦੇ ਸੀ ਪਹਿਲਾਂ ਤਾਂ। ਅੱਛਾ ਲਓ ਸੁਣੋ ਫਿਰ ਇਹਨਾਂ ਬੋਲੀਆਂ। ਮੇਰੀ ਕੁੜਤੀ ਬਦਾਮਾਂ ਵਾਲੀ, ਮੇਰੀ ਕੁੜਤੀ, ਮੇਰੀ ਕੁੜਤੀ ਬਦਾਮਾਂ ਵਾਲੀ, ਰੱਖ ਲਈ ਦਰਜੀ ਨੇ ਮੇਰਾ ਉਤਲਾ, ਮੇਰਾ ਉਤਲਾ ਗੰਢੇ ਦੇ ਪੱਤ ਵਰਗਾ ਨੀ, ਵਿੱਚ ਦੀ ਗੁੱਤ ਦਿਸਦੀ ਮੇਰੀ ਗੁੱਤ ਦੇ, ਮੇਰੀ ਗੁੱਤ ਦੇ ਵਿਚਾਲੇ ਠਾਣਾ ਨੀ, ਸੱਗੀ ਨੇ ਤਾਂ ਦਾਵਾ ਚੱਕਤਾ ਮੇਰੇ ਫੁੱਲਾਂ ਨੇ, ਮੇਰੇ ਫੁੱਲਾਂ ਨੇ ਹੁੰਗਾਰਾ ਭਰਿਆ ਤੇ ਪੱਤਰੇ ਨੇ ਨੇਮ ਚੱਕਤਾ, ਲੌਂਗ ਦੇ ਗਿਆ, ਲੌਂਗ ਦੇ ਗਿਆ ਗਵਾਹੀ ਪੂਰੀ, ਮਛਲੀ ਛਡਾ ਕੇ ਲੈ ਗਿਆ ਲੱਡੂ ਵੰਡਦੀ, ਵੰਡ ਦੀ ਕਚਹਿਰੀ ਉਹ ਨਿਕਲੀ ਨੀ, ਪਹਿਲੀ ਪੇਸ਼ੀ ਜਾਨ ਛੁੱਟਿਆ।
ਮੇਰੀ
ਛਿੰਬੋ ਆਪਣੀ, ਛਿੰਬੋ ਆਪਣੀ ਕੁੜੀ ਨੂੰ ਸਮਝਾ ਲੋ, ਦਿਲ ਸਾਡਾ ਲੈ ਗਈ ਲੁੱਟ ਕੇ ਭੱਜੀ ਜਾਂਦੀ ਨੇ।
ਭੱਜ ਜਾਂਦੀ
ਨੇ ਚਰੀ ਦੇ ਬਾਡੇ ਸੁੱਟਦਾ ਤੇ ਉੱਥੋਂ ਲੈ ਗਈ ਘਿਉਰਾਂ ਦੀ ਕੁੜੀ। ਉਹਨੇ ਜਾ ਕੇ ਭੱਠੀ ਦੇ ਵਿੱਚ ਪਾਤਾ, 3 ਦਿਨ ਧੁਖਦਾ ਰਿਹਾ। ਦੋ ਬਾਬੂ ਜਲੰਧਰੋਂ ਆਏ, ਦਿਲ ਦੇ ਕੋਲਿਆਂ ਨੂੰ ਉਹਨਾਂ ਜਾ ਕੇ ਭੱਠੀ ਦੇ ਵਿੱਚ ਪਾ ਤੇ ਗੱਡੀ ਚੱਲੇ ਬਿਨ ਇੰਜਣੋਂ, ਗੱਡੀ ਸਿੱਧੀ ਹੀ, ਗੱਡੀ ਸਿੱਧੀ ਹੀ ਲਾਹੌਰ ਜਾ ਪਹੁੰਚੀ ਤੇ ਸੱਜਣਾ ਨੂੰ ਹੋਈਆਂ ਖਬਰਾਂ। ਰੇਲੇ ਰੇਲੇ ਨੀ ਸਦੀਆਂ ਦੇ ਵਿਛੜਿਆਂ ਦੇ ਹੋਏ ਮੇਲੇ, ਨੀ ਹੋਏ ਮੇਲੇ। ਲਓ ਜੀ, ਸਾਡੀ ਹੇਲੀ ਹੋਈ ਪੂਰੀ। ਦੱਸਿਓ ਤੁਹਾਨੂੰ ਇਹ ਹੇਲੀ ਕਿਹੋ ਜਿਹੀ ਲੱਗੀ। ਹੁਣ ਤਾਂ ਜੁੜੀਆਂ ਬੋਲੀਆਂ ਹੀ ਨੇ ਨਾ ਸਾਰੀਆਂ, ਤੈਨੂੰ ਕੱਲੀ ਕੱਲੀ ਨੂੰ ਪਾਉਂਗੇ ਤੇ ਬੋਲੀਆਂ ਬਣ ਜਾਣਗੀਆਂ, ਤੇ ਲਗਾਤਾਰ ਇਹ ਉਹਨੇ ਜੋੜ ਕੇ ਪਾਇਆ ਤੇ ਇਹਨੂੰ ਹੇਲੀ ਕਹਿਤਾ ਹੈ ਨਾ। ਤੇ ਲਓ, ਦੱਸਿਓ ਤੁਹਾਨੂੰ ਸਾਡੀ ਇਹ ਹੇਲੀ ਕਿਹੋ ਜਿਹੀ ਲੱਗੀ। ਤੇ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਹੈ ਨਾ। ਤੇ ਕਾਪੀ ਪੈਨਸਲ ਤੁਸੀਂ ਚੱਕ ਲਈ ਹੋਣੀ ਬਾਈ। ਪਹਿਲਾਂ ਮੈਂ ਪਾਇਆ, ਕਈਆਂ ਨੂੰ ਪਤਾ ਨਹੀਂ ਲੱਗਿਆ ਤੇ ਉਹਨਾਂ ਨੇ ਮੈਨੂੰ ਵਾਰੀ ਵਾਰੀ ਪੁੱਛਿਆ। ਮੈਂ ਕਿਹਾ ਇੱਕ ਅੱਧੇ ਦਿਨ 'ਚ ਮੈਂ ਇਹ ਫੇਰ ਪਾ ਦੂੰਗੀ। ਤੇ ਲਓ, ਹੁਣ ਉਹ ਭੈਣ ਵੀ ਸੁਣਦੀ ਹੋਣੀ ਜਿਹੜੀ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ। ਤੇ ਲਓ ਸੁਣੋ ਫਿਰ, ਇਹ ਸ਼ੂਗਰ ਲਈ ਰਾਮਬਾਣ ਦਵਾ। ਇਹ ਕਾਲੀ ਜੀਰੀ 50 ਗ੍ਰਾਮ, ਸਮਝ ਗਏ? ਕਾਲੀ ਜੀਰੀ ਕਿੰਨੀ? 50 ਗ੍ਰਾਮ। ਅਜਵਾਇਣ 100 ਗ੍ਰਾਮ ਤੇ ਮੇਥੀ ਦਾਣਾ 250 ਗ੍ਰਾਮ, 250 ਗ੍ਰਾਮ, ਹੈ ਨਾ। ਇਹ ਤਿੰਨ ਚੀਜ਼ਾਂ ਨੇ ਨਾ। ਕੀ ਕੀ ਨੇ? ਕਾਲੀ ਮਿਰਚ, ਸੌਰੀ, ਕਾਲੀ ਜੀਰੀ 50 ਗ੍ਰਾਮ, ਅਜਵਾਇਣ 100 ਗ੍ਰਾਮ, ਮੇਥੀ ਦਾਣਾ 250 ਗ੍ਰਾਮ। ਤਿੰਨਾਂ ਚੀਜ਼ਾਂ ਨੂੰ ਤੁਸੀਂ ਅਲੱਗ-ਅਲੱਗ ਤਵੇ 'ਤੇ ਦੋ ਦੋ, ਬਸ 15-15 ਸਕਿੰਟ ਹੀ ਮਸਾਂ ਲੱਗਦੇ ਨੇ, ਮੈਂ ਆਪ ਕਰਿਆ ਹੈ ਨਾ। ਤੇ ਉਹਨੂੰ ਤੁਸੀਂ ਤਵੇ 'ਤੇ ਸੇਕ ਲਓ ਤੇ ਫਿਰ ਇਹਨਾਂ ਦਾ ਪਾਊਡਰ ਬਣਾ ਕੇ ਰੱਖ ਲਓ। ਤਾਂ ਇੱਕ ਚਮਚਾ ਕੋਸੇ ਪਾਣੀ ਨਾਲ ਹਰ ਰੋਜ਼ ਲਓ। ਇਹ 3 ਮਹੀਨਿਆਂ ਦਾ ਕੋਰਸ ਹੈ। ਹਰ ਰੋਜ਼ ਇੱਕ ਚਮਚਾ ਲੈਣਾ ਤੁਸੀਂ ਕੋਸੇ ਪਾਣੀ ਨਾਲ ਤੇ ਸ਼ੂਗਰ ਖਤਮ ਹੋ ਜਾਊਗੀ। ਇਸ ਨਾਲ ਹਾਰਟ ਅਟੈਕ ਮਜ਼ਬੂਤ ਹੋਊਗਾ ਤੁਹਾਡਾ, ਹੈ ਨਾ। ਤੇ ਨੰਗੇ ਪੈਰੀਂ ਫਰਸ਼ 'ਤੇ ਨਾ ਤੁਰੋ ਬਿਲਕੁਲ ਵੀ, ਹੈ ਨਾ। ਤੇ ਜੇ ਤੁਸੀਂ ਨੰਗੇ ਪੈਰੀਂ ਤੁਰਨਾ, ਅਸੀਂ ਕੱਚੇ ਥਾਂ 'ਤੇ ਤੁਰੋ। ਜੇ ਆਪਾਂ ਨੂੰ ਘਾਹ ਮਿਲ ਲੱਗਿਆ ਮਿਲ ਜੇ ਤਾਂ ਘਾਹ 'ਤੇ ਤੁਰੋ ਤੇ 20-25 ਮਿੰਟ ਜ਼ਰੂਰ ਤੁਰੋ, ਚਾਹੇ ਘਰ 'ਚ ਹੀ ਗੇੜੇ ਦੇ ਲਓ, ਠੀਕ ਹੈ। ਜੇ ਕੱਚਾ ਥਾਂ ਤਾਂ ਨੰਗੇ ਪੈਰੀਂ, ਨਹੀਂ ਤਾਂ ਫਿਰ ਆਪਾਂ ਆਪਣੀ ਚੱਪਲਾਂ ਵਗੈਰਾ ਨਾਲ ਫਿਰਦੇ ਆ ਨਾ, ਐਂ ਫਿਰ ਜ਼ਰੂਰ ਇਹ ਸੈਰ ਥੋੜ੍ਹੀ ਮੋਟੀ ਕਰਨੀ ਚਾਹੀਦੀ ਆ। ਗਲੀ 'ਚ ਤਾਂ ਅਸੀਂ 15-20 ਮਿੰਟ ਗਲੀ 'ਚ ਗੇੜੇ ਦੇ ਲਓ, ਹੈ ਨਾ। ਤੇ ਪਰਮਾਤਮਾ ਭਲੀ ਕਰੂ ਤੁਹਾਡੀ, 3 ਮਹੀਨਿਆਂ 'ਚ ਮੁੜ ਕੇ ਸ਼ੂਗਰ ਦਾ ਤੁਹਾਡੇ ਨਾਮ ਨਿਸ਼ਾਨ ਨਹੀਂ ਰਹਿਣਾ। ਤੇ ਲਓ, ਹੁਣ ਦਿਓ ਸਾਨੂੰ ਛੁੱਟੀਆਂ।
ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਵੀਡੀਓ ਨੂੰ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਆ ਕਰੋ ਤੇ ਲਓ, ਧੰਨਵਾਦ।